ਹਾਂਜੀ ਵੀਰੇ, ਕੀ ਹਾਲ ਨੇ? ਹੋਰ ਸਾਰੇ ਭਰਾ ਠੀਕ ਠਾਕ? ਤੇ ਬਾਈ ਆਪਣਾ ਹੈਗਾ ਕੰਮ ਸੇਲ ਪਰਚੇਜ ਦਾ, ਠੀਕ ਹੈ ਜੀ। ਉੱਦਾਂ ਨਹੀਂ ਹੈਗਾ ਬਾਈ ਆਪਾਂ ਕਬੂਤਰ ਇੱਧਰੋਂ ਉੱਧਰੋਂ ਚੱਕ ਕੇ ਜਿਵੇਂ ਕਬੂਤਰ ਸੇਲ ਕਰ ਦਈਏ, ਉਹ ਕੰਮ ਨਹੀਂ ਹੈਗਾ, ਠੀਕ ਹੈ ਜੀ। ਆਪਣੇ ਕੋਲ ਪੂਰੀ ਟੌਪ ਕਲਾਸ ਦੇ ਬਾਈ ਕਬੂਤਰ ਹੁੰਦੇ ਨੇ ਤੇ ਜਿਹੜੇ ਵੀ ਬਾਈ ਨੂੰ ਚਾਹੀਦੇ ਹੋਣ ਵਧੀਆ ਐਨ ਫੁੱਲ ਬਾਜ਼ੀਆਂ ਵਾਲੇ ਕਬੂਤਰ, ਬਾਹਰ ਜਿਵੇਂ ਪਿੰਡਾਂ 'ਚ ਛੱਡਦੇ ਆ, ਕਈ ਘਰ ਦੀਆਂ ਬਾਜ਼ੀਆਂ ਉਡਾਉਂਦੇ ਆ, ਆਪਣੇ ਕੋਲੇ ਬਾਈ ਉਹ ਹੁੰਦੇ ਨੇ ਕਬੂਤਰ, ਠੀਕ ਆ। ਜੋੜੇ ਵੀ ਮਿਲ ਜਾਂਦੇ ਆ, ਬੱਚੇ ਵੀ ਮਿਲ ਜਾਂਦੇ ਆ ਤੇ ਜਿੱਦਾਂ ਦੀ ਬਾਈ ਅਗਲੇ ਦੀ ਡਿਮਾਂਡ ਹੁੰਦੀ ਆ, ਉੱਦਾਂ ਦੀ ਚੀਜ਼ ਆਪਣੇ ਕੋਲੋਂ ਮਿਲ ਜਾਂਦੀ ਆ। ਤੇ ਆਹ ਜੋੜੀ ਬਾਈ ਤੁਹਾਨੂੰ ਮੈਂ ਦਿਖਾਉਂਦਾ ਪਿਆ ਜਿਹੜੀ, ਇਹ ਸੇਲ ਆ। ਇਹਦੇ ਚੰਗੇ ਉੱਡਦੇ ਆ ਬਾਈ ਬੱਚੇ ਪੂਰੇ। ਘਰੇ ਉਡਾਉਣੇ ਆ, ਘਰੇ ਉਡਾ ਸਕਦਾ ਬੰਦਾ, ਬਾਹਰ ਛੱਡਣੇ ਆ, ਬਾਹਰ ਛੱਡ ਸਕਦਾ। ਦੋਨੇ ਹੀ ਕੰਮ ਕਰਦੇ ਆ ਬਾਈ ਇਹ ਬਲੱਡ ਲਾਈਨ ਦੇ। ਤੇ ਬਾਬੇ ਗੁਰਦੇਵ ਵਾਲੀ ਬਲੱਡ ਲਾਈਨ ਆ ਇਹ, ਤੁਸੀਂ ਚੈੱਕ ਕਰ ਸਕਦੇ ਹੋ ਪਿਓਰਟੀ। ਜਿਹੜੇ ਵੀ ਵੀਰ ਨੂੰ ਚਾਹੀਦੀ ਹੋਵੇ ਜੋੜੀ ਲੈ ਸਕਦਾ, ਦਿੱਤੇ ਹੋਏ ਨੰਬਰ ਤੇ ਬਾਈ ਆਪਣੇ WhatsApp ਤੇ ਮੈਸੇਜ ਕਰ ਸਕਦਾ। ਤੇ ਲੋਕੇਸ਼ਨ ਹੈਗੀ ਆਪਣੀ ਲੁਧਿਆਣਾ ਪੰਜਾਬ, ਡਿਲੀਵਰੀ ਬਾਈ ਆਪਣੀ ਆਲ ਇੰਡੀਆ, ਠੀਕ ਆ। ਤੇ ਹੋਰ ਦੱਸੋ ਭਰਾ, ਸਾਰੇ ਕਾਇਮ ਹੋ ਬਾਈ ਕਬੂਤਰਬਾਜ਼ ਵੀਰ? ਤੇ ਆਪਣੇ YouTube channel ਨੂੰ ਲਾਈਕ ਸਬਸਕ੍ਰਾਈਬ ਕਰਿਓ, ਅੱਗੇ ਭਰਾਵਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ।